ਅਕਾਲ ਵੀਰ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਪ੍ਰਭਜੀਤ ਸਿੰਘ ਕਾਲੀਆ। ਇਹ ਆ ਸਾਡੀ ਟੀਮ ਮਾਝਾ ਟਰਸਟ। ਅੱਜ ਅਸੀਂ ਪਿੰਡ ਢੋਲਣ ਜਾ ਰਹੇ ਹਾਂ ਬੂਟੇ ਲਾਉਣ ਤੇ ਅਤੇ ਪੰਛੀਆਂ ਦੇ ਆਲਣੇ ਲੈ ਕੇ। ਆਹ ਵਾ ਸਾਡੇ ਰੁੱਖ ਤੇ ਆ ਸਾਡੇ ਆਲਣੇ। ਹੁਣ ਅਸੀਂ ਚੱਲੇ ਹਾਂ ਪਿੰਡ ਢੋਲਣ ਗੁਰਦੁਆਰਾ ਸਾਹਿਬ ਬਾਬਾ ਸੰਤ ਖਾਲਸਾ। ਪਿੰਡ ਢੋਲਣ ਨੂੰ ਰਵਾਨਾ ਹੋ ਰਹੀ ਆ ਸਾਡੀ ਟੀਮ। ਆਹ ਏ ਸਾਡੀ ਟੀਮ ਤੇ ਆ ਆਪਣੇ ਦਰਖਤ ਅਤੇ ਆਲਣੇ ਚਿੜੀਆਂ ਦੇ। ਇਹ ਸਾਡੀ ਟੀਮ ਦੇ ਮੈਂਬਰ ਬੈਠੇ ਹੋਏ ਗੱਡੀ ਦੇ ਵਿੱਚ। ਇਹ ਆ ਤੁਹਾਡਾ ਪ੍ਰਭਜੀਤ ਸਿੰਘ ਕਾਲੀਆ। ਇਹ ਆ ਵੀਰ ਸਾਡਾ ਰੋਬਨ, ਇਹ ਵੀ ਅੱਖ ਤੇ ਥੋੜੀ ਸੱਟ ਲੱਗ ਗਈ ਆ। ਹਾਂਜੀ ਜੀ, ਹੁਣ ਆਪਾਂ ਪਹੁੰਚ ਚੁੱਕੇ ਆ ਪਿੰਡ ਢੋਲਣ ਗੁਰਦੁਆਰਾ ਸਾਹਿਬ ਸੰਤ ਖਾਲਸਾ। ਸਾਡੀ ਮਾਡਾ ਮਾਝਾ ਟਰਸਟ ਟੀਮ ਸਾਰੀ ਪਹੁੰਚ ਚੁੱਕੀ ਆ ਇੱਥੇ। ਹੁਣ ਆਪਾਂ ਲਾਵਾਂਗੇ ਰੁੱਖ ਤੇ ਚਿੜੀਆਂ ਦੇ ਆਲਣੇ। ਆਹ ਵੇਖੋ, ਸਾਡੀ ਟੀਮ ਪਹੁੰਚ ਚੁੱਕੀ ਆ। ਹੁਣ ਅਸੀਂ ਇੱਥੇ ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ, ਅਰਦਾਸ ਬੇਨਤੀ ਕਰਕੇ ਫਿਰ ਆਪਾਂ ਬੂਟਿਆਂ ਦਾ ਤੇ ਆਲਣਿਆਂ ਦਾ ਕੰਮ ਸ਼ੁਰੂ ਕਰਦੇ ਆ। ਇਹ ਆ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਅਸੀਂ ਪਹੁੰਚ ਚੁੱਕੇ ਆ, ਨਾਲ ਸਾਡੀ ਟੀਮ। ਅੱਜ ਛੁੱਟੀ ਦੇ ਕਾਰਨ ਛੋਟੇ ਬੱਚੇ ਵੀ ਆਏ ਆ ਬੂਟੇ ਲਾਉਣ। ਅੱਜ ਬੱਚੇ ਘਰ ਸੀ, ਬੱਚੇ ਵੀ ਸਾਡੇ ਨਾਲ ਅੱਜ ਪਹੁੰਚ ਚੁੱਕੇ ਆ ਗੁਰਦੁਆਰਾ ਸਾਹਿਬ ਪਿੰਡ ਢੋਲਣ। ਹੁਣ ਸਾਡੀ ਟੀਮ ਸਾਰੀ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੇ ਫਿਰ ਆਪਣਾ ਕੰਮ ਸ਼ੁਰੂ ਕਰੂਗੀ ਬੂਟੇ ਲਾਉਣ ਦਾ ਤੇ ਆਲਣੇ ਲਾਉਣ ਦਾ।
ਇਸੇ ਤਰ੍ਹਾਂ ਸਾਡੇ ਸਰੀਰ ਦੇ ਕੋਈ ਬੁਨਿਆਦ ਨਹੀਂ। ਪਤਾ ਨਹੀਂ ਉਸ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਦੇ ਦਿੱਤੇ ਹੋਏ ਸਵਾਸ ਕਦੋਂ ਦੇ ਕਿੱਥੇ ਖਤਮ ਹੋ ਜਾਣੇ ਆ। ਇਸ ਕਰਕੇ ਸਤਿਗੁਰੂ ਜੀ ਮਹਾਰਾਜ ਗੁਰੂ ਨਾਨਕ ਦੇਵ ਜੀ ਬਖਸ਼ਿਸ਼ਾਂ ਕਰ ਰਹੇ ਹਮ ਆਦਮੀ।
ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੇ ਗੁਰੂ ਮਹਾਰਾਜ ਦੇ ਅਰਦਾਸ ਬੇਨਤੀ ਕਰਕੇ ਹੁਣ ਆਪਾਂ ਬੂਟੇ ਲਾਉਣ ਜਾ ਰਹੇ ਹਾਂ। ਗੁਰੂ ਘਰ ਤੋਂ ਹੀ ਆਪਾਂ ਕੰਮ ਸ਼ੁਰੂ ਕਰਾਂਗੇ। ਗੁਰੂ ਘਰ ਪਹਿਲਾਂ ਆਪਾਂ ਲਾਵਾਂਗੇ ਬੂਟੇ, ਫਿਰ ਆਪਾਂ ਲਾਵਾਂਗੇ ਆਲਣੇ ਤੇ ਫਿਰ ਆਪਾਂ ਇਹਨਾਂ ਦੇ ਪਿੰਡ ਵਿੱਚ ਜਿੱਥੇ ਜਿੱਥੇ ਕਹਿਣਗੇ ਉੱਥੇ ਉੱਥੇ ਲਾ ਦਾਂਗੇ। ਖਾ ਦਿਓ। ਹੁਣ ਅਸੀਂ ਗੁਰੂ ਘਰ ਦੇ ਸਾਹਮਣੇ ਤੋਂ ਬੂਟਿਆਂ ਦੀ ਸ਼ੁਰੂਆਤ ਲੱਗੇ ਆ ਕਰਨਾ। ਗੁਰੂ ਘਰ ਦੇ ਸਾਹਮਣੇ ਬੂਟੇ ਲਾ ਕੇ ਤੇ ਫਿਰ ਪਿੰਡ ਦੇ ਵਿੱਚ ਲਾਵਾਂਗੇ। ਬਸ ਕਰ, ਬੋਲਦਾ ਨਹੀਂ ਓਏ।
ਗਰਲਾਲ ਆਈ ਮੜਾ।
ਹੁਣ ਅਸੀਂ ਗੁਰਦੁਆਰਾ ਸਾਹਿਬ ਦੇ
ਫੋਟੋ ਕਰਾਏ ਜਲਦੀ।
ਹੁਣ ਅਸੀਂ ਗੁਰਦੁਆਰਾ ਸਾਹਿਬ ਸੰਤ ਖਾਲਸਾ ਪਿੰਡ ਢੋਲਣ ਖੜੇ ਆ। ਗੁਰਦੁਆਰਾ ਸਾਹਿਬ ਦੇ ਸਾਹਮਣੇ ਹੀ ਲਾਉਣ ਲੱਗੇ ਬੂਟੇ। ਇੱਥੋਂ ਸ਼ੁਰੂਆਤ ਕਰਕੇ ਹੁਣ ਆਪਾਂ ਪਿੰਡ ਦੇ ਵਿੱਚ ਲਾਵਾਂਗੇ ਤੇ ਸਕੂਲ ਦੇ ਵਿੱਚ ਲਾਵਾਂਗੇ। ਜਿੱਥੇ ਵੀ ਆਪਾਂ ਨੂੰ ਪਿੰਡ ਦੇ ਮੋਤਬਾਰ ਸਾਹਿਬਾਨ ਕਹਿਣਗੇ, ਉੱਥੇ ਉੱਥੇ ਹੀ ਆਪਾਂ ਬੂਟੇ ਲਾ ਦਾਂਗੇ ਤੇ ਆਲਣੇ ਵੀ ਲਾ ਦਾਂਗੇ। ਇਹ ਪਹਿਲਾ ਬੂਟਾ ਗੁਰੂ ਘਰ ਦੇ ਗ੍ਰੰਥੀ ਸਾਹਿਬਾਨ ਲਾਉਣ ਜਾ ਰਹੇ ਆ। ਬਾਬਾ ਜੀ, ਕਰੋ ਸ਼ੁਰੂਆਤ ਬੂਟੇ ਦੀ।
ਗੁਰੂ ਘਰ ਦੇ ਗ੍ਰੰਥੀ ਸਾਹਿਬਾਨ ਆਪਣਾ ਪਹਿਲਾ ਬੂਟਾ ਲਾਉਣ ਜਾ ਰਹੇ ਆ ਤੇ ਔਰ ਪਿੰਡ ਦੀ ਪੰਚਾਇਤ ਮੈਂਬਰ ਕਮੇਟੀ ਸਾਰੇ ਹੀ ਹੁਣ ਗੁਰਦੁਆਰਾ ਸਾਹਿਬ ਤੋਂ ਸ਼ੁਰੂਆਤ ਕਰਕੇ ਪਿੰਡ ਦੇ ਵਿੱਚ ਸ਼ੁਰੂਆਤ ਕਰਦੇ ਆ। ਹੁਣ ਜਿੱਥੇ ਜਿੱਥੇ ਹੀ ਆਪਾਂ ਨੂੰ ਪ੍ਰਬੰਧਕ ਕਹਿਣਗੇ, ਉੱਥੇ ਹੀ ਆਪਾਂ ਬੂਟੇ ਲਾਵਾਂਗੇ ਔਰ ਉੱਥੇ ਹੀ ਆਲਣੇ ਲਾਵਾਂਗੇ।
ਪਾਪਾ ਜੀ, ਮੰਤ ਕੋ ਚੱਲੋ।
ਕੀ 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 ਤੇਰਾ ਪਾਪਾ ਹੈ? ਤੇਰਾ ਪਾਪਾ ਹੈ? ਦਾਦਾ ਨਹੀਂ ਆ ਪਾਪਾ ਤੇਰਾ? ਦਾਦਾ ਨਹੀਂ। ਚੱਲ ਕੀ ਕਰਨ ਜਾਣਾ ਈ? ਚਾਚੂ ਪੀਏ ਨਹੀਂ ਨਹੀਂ।
ਪ੍ਰਾਪਤ ਮਾਨਕ ਦੇਵਰੀਆ, ਗੋਬਿੰਦ ਮਿਲਨ ਕੀ ਤ੍ਰਿਪਰਿਆ। ਅਵਰ ਕਾਜ ਵਿਚ ਦੋਨੋਂ ਕਾਮ ਸਾ ਸੰਗ ਕੋਈ ਕੇਵਲ ਨਾਮ ਨਿਰੰਜਨ ਲਾਗ ਭੋਜ ਗਨ ਕੇ ਜਨਮ ਬਿਰਸਾ ਜਾਤ ਮਾਇਆ ਕੇ ਰਹੇ ਦੋ ਦੋ।
ਰੁੱਖ ਤੇ ਆਲਣਿਆਂ ਦਾ ਕੰਪਲੀਟ ਕੰਮ ਕਰਕੇ ਹੁਣ ਆਪਾਂ ਜਾ ਰਹੇ ਹਾਂ ਆਪਣੇ ਪਿੰਡ ਨੂੰ ਤੇ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਨੇ ਸਾਡੀ ਟੀਮ ਦਾ ਬਹੁਤ ਹੀ ਸਤਿਕਾਰ ਕੀਤਾ, ਸਰੋਪਿਆਂ ਦੇ ਨਾਲ ਸਨਮਾਨਿਤ ਕੀਤਾ ਗਿਆ ਸਾਡੀ ਟੀਮ ਨੂੰ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਅਸੀਂ ਜਾ ਰਹੇ ਹਾਂ ਪਿੰਡ ਨੂੰ, ਮਿਲਦੇ ਹਾਂ ਅਗਲੇ ਬਲੌਗ।